ਕਾ i20 ਕਾਰ ਹੈ ਜਿਹਦਾ ਨੰਬਰ pv07bj0716 ਜਿਸ ਨੂੰ ਮੌਕੇ ਤੇ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ ਇਹ ਵੀ ਬੈਠੇ ਸੀ ਜਿਹੜੇ ਇਹ ਸੀਰੀਅਸ ਇੰਜਰਡ ਆ ਤੇ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਹੈ ਟਰੈਕਟਰ ਟਰਾਲੀ ਹੈ ਟਰੈਕਟਰ ਸੋਨਾ ਲਿਖਿਆ ਹੈ ਰੰਗ ਲਾਲ ਹੈ ਨੰਬਰ ਦਾ ਜੇ ਕਲੀਅਰ ਨਹੀਂ ਤੇ ਉਦੀ ਜਿਹੜੀ ਹੈ ਟਰਾਲੀ ਦੇ ਵਿੱਚ ਜਿਹੜੀ ਹੈ ਲੱਦੇ ਜਿਹੜੀ ਹੈ ਬੱਜੀ ਹੈ ਇਹ ਟਰਾਲੀ ਤੇ ਜਿਹੜੀ ਹੈ ਟਰਾਲੀ ਲੱਦੀ ਹੋਈ ਸੀ ਤੇ ਟਾਇਰ ਸਜਾ ਰਿਆ ਸੀ ਇਹ ਲੈ ਕੇ ਤੇ ਮੌਕਾ ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਹੈ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ ਮੈਂ ਪਹਿਲੇ ਪਹਿਲੇ ਕੋਈ ਪੈਸੇ ਦਿੱਤੇ ਤਾਂ ਮੈਂ ਕਹਿਤਾ ਸੀ ਇਹ ਰਾਤ ਇੱਕ ਸਾਨੂੰਫਾ ਸਿਵਲ ਹਸਪੀਟਲ ਖਾਣਾ ਆ ਗਈ ਪਰਦੇ ਦਰੋਹ ਨੂੰ ਪਰਮਿਸ਼ਨ ਮਿਲ ਗਈ ਸੀ ਇਹ ਇੱਕ ਸੂਰਜ ਕੁਮਾਰ ਸਨ ਆਫ ਵਿਜੇ ਕੁਮਾਰ ਵਾਸੀ ਤਲਵੜਾ ਤੇ ਉਹਦੇ ਨਾਲ ਮਨੀਸ਼ ਕੁਮਾਰ ਸਨ ਰੰਦੂਰਾਮ ਇਹ ਵੀ ਵਾਸੀ ਤਲਵੜਾ ਹੈ ਇਹ ਜਿਹੜੇ ਹੈ ਇਹਦੇ ਵਿੱਚ ਸੂਰਜ ਕੁਮਾਰ ਜਿਹੜਾ ਬ੍ਰਾਊਨ ਡੈੱਡ ਉੱਥੇ ਗਿਆ ਸੀ ਲੈ ਕੇ ਗਿਆ ਤੇ ਇਸ ਤੋਂ ਬਾਅਦ ਜਿਹੜਾ ਮਨੀਸ਼ ਕੁਮਾਰ ਹੈ ਸੀਰੀਅਸ ਇੰਜਰਡ ਸੀਗਾ ਤੇ ਉਤੋਂ ਬਾਅਦ ਅਸੀਂ ਮੌਕੇ ਤੇ ਪੁੱਜੇ ਅਸੀਂ ਦੇਖਿਆ ਇੱਕ i20 ਕਾਰ ਹੈ ਜਿਹਦਾ ਨੰਬਰ ਪੀਵੀ07ਬੀਜ0716 ਜਿਸ ਨੂੰ ਮੌਕੇ ਤੋਂ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ ਇਹ ਵੀ ਬੈਠੇ ਸੀ ਜਿਹੜੇ ਸੀਰੀਅਸ ਇੰਜਰਡ ਆ ਤੇ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਹੈ ਟਰੈਕਟਰ ਟਰਾਲੀ ਹੈ ਟਰੈਕਟਰ ਸੋਨਾ ਲਿਖਿਆ ਹੈ ਰੰਗ ਲਾਲ ਹੈ ਨੰਬਰ ਦਾ ਜੇ ਕਲੀਅਰ ਨਹੀਂ ਤੇ ਉਹਦੀ ਜਿਹੜੀ ਹੈ ਟਰਾਲੀ ਦੇ ਵਿੱਚ ਜਿਹੜੀ ਹੈ ਲੱਦੇ ਜਿਹੜੀ ਹੈ ਵੱਜੀ ਹੈ ਇਹ ਟਰਾਲੀ ਤੇ ਜਿਹੜੀ ਹੈ ਟਰਾਲੀ ਲੱਤੀ ਹੋਈ ਸੀ ਤੇ ਟਾਇਰ ਸਜਾ ਰਿਆ ਸੀ ਇਹ ਲੈ ਕੇ ਤੇ ਮੌਕੇ ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਹੈ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ ਤੇ ਜਿਹੜਾ ਮੌਕੇ ਦੇ ਜਿਹੜਾ ਲੋਕਾਂ ਨੇ ਰਾਹਗੀਰਾਂ ਨੇ ਮਤਲਬ ਮਦਦ ਨਾਲ ਇਹਨਾਂ ਨੂੰ ਇੰਜੜਾ ਨੂੰ ਸਿਵਲ ਹਸਪਤਾਲ ਆ ਹਾਂਜੀ ਬਰ ਪਹੁੰਚਾਇਆ ਇਹਦੇ ਵਿੱਚ ਸੂਰਜ ਕੁਮਾਰ ਦੀ ਡੈਥ ਹੋ ਗਈ ਹੈ ਹਾਈ ਤੱਕ ਜਿਹੜੇ ਆ ਜੋ ਵੀ ਉਹਨਾਂ ਦੇ ਬਾਰਸਾਵਾਂ ਵੱਲੋਂ ਬਿਆਨ ਲਿਖਾਈ ਜਾਣਗੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਟਰੈਕਟਰ ਚਾਲਕ ਪਕੜਿਆ ਗਿਆ ਟਰਾਲੀ ਪਕੜੀ ਗਈ ਹਮ ਤੱਕ ਹਾਂਜੀ ਹਜੇ ਐਫ ਆਈ ਆਰ ਨਵਾਂ ਸੁਣਿਆ ਐ ਪਰਲਾ ਸੀ ਉਹਨੂੰ ਜਿਹੜਾ ਹੈ گا ਲਿੰਕੀਪਰਦੀ ਸਾਡੇ ਕੋਲ ਡਰਾਈਵਰ ਜਿਹੜਾ ਹਜੇ ਗ੍ਰਿਪਟਾ ਰੰਮ ਟਰੈਕਟਰ ਟਰੈਕਟਰ ਜਿਹੜਾ ਪਤਾ ਲੱਗਿਆ ਟਾਇਰਸ ਲੈ ਕੇ ਗਏ ਆ ਲੈ ਕੇ ਗਿਆ ਉਹ ਤੋਂ ਅਸੀਂ ਉਹਦੀ ਸ਼ਾਨਦਿੱਦ ਕਰਕੇ ਤੇ ਉਹਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਟਰੈਕਟਰ ਨੂੰ ਦਰਬੇਚੇ ਲਵਾ ਦਿੱਤਾ